ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵੰਚੜੀ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਅਰਸ਼ਦ ਜੱਗੇ ਵੀਰ ਕੋਲ ਆਪਾਂ ਆਏ ਆ ਤੇ ਮਾਲ ਕੁਛ ਆਉਣ ਤੋਂ ਪਹਿਲਾਂ ਹੀ ਜਿਹੜਾ ਵੇਚ ਗਿਆ ਵਾ। ਹੁਣ ਇੱਕ ਆ ਤੋਕੜ ਗੱਭਣ ਗਾਂ ਤੇ ਇੱਕ ਆ ਗਾਂ ਜਿਹੜੀ ਰਹਿ ਗਈ ਆ। ਗੱਲਬਾਤ ਹੁਣ ਆਪਾਂ ਕਰਦੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਬਾ ਜੀ।
ਹੋਰ ਸੁਣਾਓ, ਕੀ ਹਾਲ ਚਾਲ ਜੇ?
ਬੜੇ ਵਧੀਆ, ਬੜੇ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੇ। ਅੱਜ ਬੰਦੇ ਵੀ ਘੱਟ ਆ ਤੇ ਪਸ਼ੂ ਵੀ ਘੱਟ ਆ।
ਪਸ਼ੂ ਬਾਬਾ ਜੀ ਵੇਚ ਗਏ ਆ ਤੇ ਜੱਗਾ ਗਿਆ ਸੀ ਆਪ ਵਿਆਹ ਇੱਕ।
ਅੱਛਾ, ਆਹੋ, ਜੱਗੇ ਭਾਜੀ ਵਿਆਹ ਤੇ ਗਏ ਅੱਜ।
ਹਾਂਜੀ, ਤੇ ਇੱਕ ਆ ਗਾਂ ਸੀ ਹੁਣੇ ਲਈ ਇਹ ਵੀ ਆ ਵੇਖੋ।
ਕਿੰਨੀਆਂ ਵੇਚਤੀਆਂ ਜੀ ਅੱਜ?
ਅੱਜ ਬਾਬਾ ਜੀ ਵੇਚੀ ਆ ਦੋ ਚਾਰ ਡੰਗਰ ਵੇਚ ਗਏ ਅੱਜ।
ਤਿੰਨ ਤੇ ਅੰਦਰ ਵੱਜੀਆਂ ਵਾ।
ਤਿੰਨ ਉਹ ਅੰਦਰ ਵੱਜੀ ਵਾ, ਉਹ ਤਿਆਰ ਕਰਾਂਗੇ ਫਿਰ ਪਾਵਾਂਗੇ।
ਅੱਛਾ ਅੱਛਾ ਅੱਛਾ, ਉਹ ਤਰ੍ਹਾਂ ਵਿਕਣ ਵਾਲੀਆਂ ਵਾ।
ਹਾਂਜੀ, ਉਹ ਥੋੜੀ ਸਾਂਭਰ ਸੁੱਤਰ ਵਾਲੀ ਆ ਵਾ। ਹਾਂਜੀ, ਤੇ ਤਿੰਨ ਵੇਚਿਆ, ਤਿੰਨ ਵੇਚ ਗਿਆ ਵਾ ਤੇ ਇੱਕ ਜਾਣ ਵਾਲੀ ਰਹਿ ਗਈ ਆ, ਤਿੰਨ ਲੈ ਗਏ ਆ, ਚਾਰ ਡੰਗਰ ਵੇਚ ਗਏ ਅੱਜ।
ਅੱਛਾ ਅੱਛਾ, ਚਾਰ ਅੱਜ ਵੇਚ ਗਏ, ਉਸ ਤਰ੍ਹਾਂ ਛੇ ਪਾਉਣੀਆਂ ਸੀ।
ਹਾਂਜੀ, ਨਾਮ ਮੇਰਾ ਅਰਸ਼ਦੀਪ ਸਿੰਘ, ਪਿੰਡ ਵੰਚੜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ।
ਚਲੋ ਨਾਮ ਦੱਸ ਦੇ ਕਰੀ ਆਪਣਾ। ਹਾਂਜੀ, ਤੇ ਫੋਨ ਨੰਬਰ ਬੋਲ ਦੇ ਇੱਕ ਵਾਰੀ।
ਬਾਹਠ ਚੁਰਾਸੀ ਤੇਤੀ ਉਨਾਸੀ ਚੌਦਾਂ।
ਠੀਕ ਹੈ, ਚਲੋ ਪਹਿਲਾਂ ਇਹ ਵਿਖਾ ਦਈਏ ਆਪਾਂ।
ਬਾਬਾ ਜੀ ਬੜਾ ਸ਼ਾਨਦਾਰ ਥਣ ਆ ਵੇਖੋ।
ਕਿੰਨਾ ਚਿਰ ਹੋਇਆ ਸੂਈ ਨੂੰ?
ਬਾਬਾ ਜੀ ਸੂਈ ਨੂੰ ਤਿੰਨ ਦਿਨ ਹੋਏ ਆ, ਬੱਚੇ ਦੇ ਨਾਲ ਨਾਲ ਆ।
ਅੱਛਾ, ਆਹ ਬੱਚਾ ਜਿਹੜਾ ਇਹਦਾ।
ਹਾਂਜੀ, ਕੋਈ ਬੋਲਾ ਆ ਜੇ ਬੱਚਾ ਜੀ ਬਾਬਾ ਜੀ, ਆ ਨਾੜੂ ਨਾਲ ਜੇ।
ਠੀਕ ਆ। ਕੀ ਜੇ ਮਗਰ? ਤੇ ਕਿੰਨਾ ਉਹਦੇ ਕੋਲ ਬੋਲਾ?
ਬਾਬਾ ਜੀ ਕੋਈ ਬੋਲਾ ਲਾ ਲੇ, ਕੋਈ ਵੀਰ ਭਰਾ ਦੁੱਧ ਲਾ ਲੇ,
ਹਾਂਜੀ, ਠੀਕ ਆ।
ਚੌਦਾਂ ਕਿਲੋ ਤਿਆਰ ਹੈ ਬਾਬਾ ਜੀ, ਚੌਦਾਂ ਕਿਲੋ।
ਤਿਆਰ ਚੌਦਾਂ ਲੀਟਰ।
ਬਾਕੀ ਗਾਂ ਹੀ ਦੱਸਦੀ ਆ
ਠੀਕ ਹੈ, ਤੇ ਕਿੰਨਾ ਕੁ ਚਵਾਈ ਜਾਊਗੀ ਇਹ?
ਬਾਬਾ ਜੀ। ਤਿਆਰੀ ਤੁਰੀ ਤੇ ਲੱਗਦਾ ਵੈਸੇ ਸੋਲਾਂ ਸਤਾਰਾਂ ਕਿਲੋ ਦੁੱਧ ਦੇ ਜੂਗੀ ਵੇਖੋ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ
ਬਾਕੀ ਟਾਈਮ ਥੋੜਾ ਸ਼ਾਮ ਦਾ ਹੀ ਹੋ ਗਿਆ ਵਾ, ਸਵਾ ਛੇ, ਛੇ ਵੀਹ ਦੇ ਲਾਗੇ ਬੰਦੇ ਦਾ ਟਾਈਮ ਹੈ ਜਿਹੜੀ ਵੀਡੀਓ ਬਣਨ ਦੀ ਹੈ।
ਬਾਬਾ ਜੀ, ਚਵਾਈ ਦਾ ਜਿਹੜਾ ਹੋਈ ਗਿਆ ਵਾਗੇ।
ਚੋਣ ਦਾ ਟਾਈਮ ਹੋ ਗਿਆ ਪੂਰਾ।
ਬਾਕੀ ਸੀਲੀਆ ਬੜੀਆ ਬਾਬਾ ਜੀ, ਆਪਾਂ ਰਾਹ ਬਾਜ਼ਾਰ ਆ ਨਾ, ਇਹ ਨਹੀਂ ਹੈ ਕਿਤੇ ਆ ਲਓ ਏਦਾਂ ਹੀ।
ਅੱਛਾ, ਇਦਾਂ ਹੀ ਥੱਲੇ ਬੈਨ
ਬਾਕੀ ਥੱਲੇ ਸਫਾਈਆ ਸਫਾਈਆ ਬੜੀਆ ਵਾ,
ਲੈ ਜਾਓ ਫਿਰ।
ਚੰਗੀ ਸਾਂਭ ਸੁੰਭ ਕਰੀ ਜਾਊਗਾ ਨਾ ਬਾਬਾ ਜੀ।
ਠੀਕ ਆ,
ਸੋਲਾਂ ਸਤਾਰਾਂ ਕਿਲੋ ਬੜਾ ਵਧੀਆ, ਤਿੰਨਾਂ ਦਿਨਾਂ ਦੀ ਸੂਈ ਆ ਲੈ ਵੈੜ।
ਠੀਕ ਆ,
ਚੌਦਾਂ ਕਿਲੋ ਬੋਲਾ ਮੇਰੇ ਘਰੋਂ ਕੋਈ ਮਿਣ ਕੇ ਲੈ ਜੇ, ਬੋਲਾ ਲਾ ਲੇ ਕੋਈ ਵੀਰ ਭਰਾ ਦੁੱਧ ਲਾ ਲੇ। ਤੇ ਥੱਲੇ ਵੇਖੋ ਇੰਚੀ ਇੰਚੀ ਬਹਾਨਾ, ਕੱਟ ਵਾਲਾ ਬਹਾਨਾ ਵਾ।
ਠੀਕ ਆ,
ਥਣ ਵੇਖੋ ਕਿਹੜਾ ਲਾਜਵਾਬ ਲਾਜਵਾਬ ਆ। ਇਹ ਨਹੀਂ ਕੋਈ ਭੁੜਕਣ ਵਾਲੀ ਨਹੀਂ ਆ। ਆਖਿਰ ਵਿੱਚ ਧਾਰਾ ਮਾਰ ਦਿੰਦੇ ਦੋ ਦੋ, ਐਦਾਂ ਹੀ ਭਾਵੇਂ ਮਾਰ ਦੋ।
ਦਿਖਾ ਦਿਓ ਫਿਰ। ਠੀਕ ਜੇ।
ਕੋਈ ਪਸਮਾ ਦੀ ਪੂਰੀ ਗਾਰੰਟੀ ਆ।
ਤੇ ਤੇ ਮੁੱਲ? ਮੁੱਲ
ਮੁੱਲ ਕਰਦੇ ਚਾਲੀ ਹਜ਼ਾਰ ਰੁਪਏ, ਚਾਲੀ ਹਜ਼ਾਰ।
ਚਾਲੀ ਹਜ਼ਾਰ।
ਵਿੱਚ ਮਾਨਤਾਨ।
ਸੋਲਾਂ ਸਤਾਰਾਂ ਕਿਲੋ ਦੁੱਧ ਬਾਬਾ ਜੀ ਵਧੀਆ ਹੱਸ ਕੇ ਦਊਗੀ।
ਹੁਣ ਮੌਕੇ ਤੇ ਚੌਦਾਂ ਲੀਟਰ ਪੂਰਾ ਤਿਆਰ ਆ।
ਚੌਦਾਂ ਲੀਟਰ ਬਾਬਾ ਜੀ ਦੋ ਚਵਾ ਕੇ ਦਊ ਬੋਲਾ ਚਵਾ ਕੇ।
ਤੇ ਹੋਰ ਕਿੰਨਾ ਕਰਦਾ ਮਨ ਚਾਲੀ ਜੋ?
ਤੁਸੀਂ ਦੱਸਣਾ ਬਾਬਾ ਜੀ।
ਅਠੱਤੀ ਦੀ ਕਰ ਦਈਏ?
ਦੋ ਹੋਰ ਦਾ ਛੱਡ ਦਈਏ, ਛੱਤੀ ਹਜ਼ਾਰ ਦੀ ਦੇ ਦਈਏ।
ਛੱਤੀ ਹਜ਼ਾਰ ਦੀ ਕਿ ਪੈਂਤੀ ਦੀ ਪੂਰੇ ਦੀ?
ਛੱਤੀ ਹਜ਼ਾਰ, ਪੈਂਤੀ ਦੇ ਚੱਲਣ ਤੋਂ ਪੂਰੀ, ਬਾਕੀ ਸਫਾਈਆਂ ਆਉਂਦੀ ਨਹੀਂ ਜੇ।
ਠੀਕ ਆ, ਠੀਕ ਠੀਕ ਹੈ ਜੀ।
ਇਧਰ ਵੇਖ ਲਓ, ਸਫਾਈਆਂ ਵੇਖ ਲਓ।
ਤੇ ਹੁਣ ਆ ਜਿਹੜੀ ਆ ਤੋਕੜ ਗੱਭਣ।
ਹਾਂਜੀ, ਬਾਕੀ ਕੋਈ ਵੀਰ ਭਰਾ ਫੋਨ ਲਾਵੇ ਮੋੜਦਾ ਨਹੀਂ, ਮਾਂ ਤੁਹਾਨੂੰ ਖੁੱਲੇ ਕਰੂੰਗਾ।
ਅੱਛਾ ਠੀਕ ਹੈ। ਤੇ ਇਹਦੇ ਕੋਲ ਕਿੰਨਾ ਹੈ ਦੁੱਧ?
ਹਾਂਜੀ, ਇਹ ਬਾਬਾ ਜੀ ਤੋਕੜ ਹੈ, ਤੋਕੜ ਗੱਭਣੀ, ਤੁਹਾਨੂੰ ਭੁਲੇਖਾ ਲੱਗ ਗਿਆ, ਤੋਕੜ ਹੈ ਕੱਲੀ ਬਣੀ ਆ।
ਅੱਛਾ, ਇਕੱਲੀ ਤੋਕੜ ਹੈ, ਗੱਭਣ ਨਹੀਂ ਆ।
ਚਲੋ ਤੁਸੀਂ ਤੋਕੜ ਹੀ ਲਾ ਲਓ ਕੱਲੀ।
ਅੱਛਾ, ਕਿੰਨਾ ਇਹਦੇ ਕੋਲ ਦੁੱਧ?
ਹਾਂਜੀ ਬਾਬੇ, ਦੁੱਧ ਇਹੋ ਅੱਠ ਕਿਲੋ ਸੱਤ ਕਿਲੋ ਦੀ ਗਰੰਟੀ ਆ।
ਠੀਕ ਆ। ਅੱਜ ਤੋਕੜਾ ਗੱਭਣਾ ਸਾਰੀਆਂ ਵੇਚਤੀਆਂ ਜੀ ਆਉਣ ਤੋਂ ਪਹਿਲਾਂ।
ਠੰਡੀ ਸੀਲੇ ਵੀ ਇਸ ਤਰ੍ਹਾਂ ਹੀ, ਕੋਈ ਪਹਾੜਾ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਅੱਛਾ
ਚਵਾ ਇਹਦਾ ਵੀ ਵੇਖ ਲਓ, ਕੋਈ ਭੂਰ ਨਹੀਂ ਆ, ਕੋਈ ਛੱਟਾ ਨਹੀਂ ਕਿਸੇ ਥਾਂ 'ਚ ਵੀ ਇਹਦੇ ਵੀ।
ਠੀਕ ਹੈ।
ਆਹ ਵੇਖੋ। ਹਾਂਜੀ, ਤੇ ਥਣ ਥਣ ਬੜਾ ਵਧੀਆ ਵਾ
ਤੇ ਕਿੰਨਾ ਇਹਦੇ ਕੋਲ ਪੱਕਾ ਦੁੱਧ?
ਬਾਬਾ ਜੀ, ਅੱਠ ਕਿਲੋ ਸੱਤ ਕਿਲੋ ਦੀ ਗਾਰੰਟੀ ਇਹਦੇ ਵੀ।
ਤੋਰ ਦੋ ਫਿਰ ਇਹਨਾਂ ਨੂੰ।
ਦੁੱਧ ਬਾਬਾ ਜੀ ਥੋੜੀ ਨਵਾਉਣ ਧਵਾਉਣ ਵਾਲੀ ਆ, ਭੁੱਖੀ ਘਰੋਂ ਆਈ ਆ, ਸਾਂਭੀ ਸੁੰਭੀ ਗਈ ਗਾਂ, ਦੁੱਧ ਦਸ ਗਿਆਰਾਂ ਕਿਲੋ ਬੜਾ ਵਧੀਆ ਚਵਾਈ ਜਾਊਗੀ।
ਸੱਤ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ। ਠੀਕ ਹੈ ਜੀ,
ਹਾਂਜੀ, ਬਾਕੀ ਸੀਲੀਆ ਇਹ ਚ ਵੀ ਬੜੀਆ ਵਾ ਆ, ਭਰਾ ਬਾਜ਼ਾਰ, ਇਹਨੂੰ ਕੋਈ ਪਰਵਾਹ ਨਹੀਂ ਇਹਨੂੰ ਵੀ।
ਠੀਕ ਹੈ।
ਹਾਂਜੀ, ਆ ਜਾ
ਦੁੱਧ ਜਿਹੜਾ ਇਹਦੇ ਕੋਲ ਸੱਤ ਲੀਟਰ ਦੱਸਦੇ ਮੌਕੇ ਤੇ।
ਬਾਬਾ ਜੀ, ਅੱਠ ਕਿਲੋ ਆ, ਸੱਤ ਕਿਲੋ ਦੀ ਗਾਰੰਟੀ ਆ ਕੋਈ।
ਅੱਛਾ ਠੀਕ ਹੈ।
ਬਾਕੀ ਸੀਲ ਬੜੀ ਆ ਵੈੜ।
ਤੇ ਬੋਲੀ ਜਾਂਦੀ ਆ।
ਹਾਂਜੀ, ਬੋਲੀ ਆ, ਟੀਕਾ ਭਰਾਇਆ ਵਾ।
ਅੱਛਾ,
ਹਾਂਜੀ, ਉਹਨਾਂ ਮਗਰਲੇ ਘਰ ਵਾਲਿਆਂ ਨੇ ਭਰਾਇਆ ਵਾ ਟੀਕਾ, ਇਹ ਭਰਾਇਆ ਤੇ ਬਾਕੀ ਮਗਰਲੇ ਘਰ ਵਾਲਿਆਂ ਨੇ ਭਰਾਇਆ।
ਤੇ
ਹਾਂਜੀ, ਮੁੱਲ ਦਾ ਅਠਾਰਾਂ ਹਜ਼ਾਰ ਰੁਪਈਆ।
ਤੇ ਮੁੱਲ ਇਹਦਾ ਅਠਾਰਾਂ ਹਜ਼ਾਰ ਵਿੱਚੋਂ ਕਰਨਾ ਮਨ
ਹਾਂਜੀ, ਸਤਾਰਾਂ ਹਜ਼ਾਰ ਦੀ ਦੇ ਦਈਏ, ਸੋਲਾਂ ਦੀ ਦੇ ਦਿਓ।
ਸੋਲਾਂ ਦੀ।
ਚਲੋ ਸੋਲਾਂ ਦੀ ਕਿਤੇ ਨਹੀਂ, ਪੰਦਰਾਂ ਹਜ਼ਾਰ ਦੀ, ਪੰਦਰਾਂ ਹਜ਼ਾਰ ਚ ਪਰ ਛੋੜ ਹੀ ਹੋਣੀ ਏ, ਪੰਦਰਾਂ ਹਜ਼ਾਰ ਚ ਛੋੜ ਕਰ ਦੂੰਗਾ।
ਠੀਕ ਆ। ਅੱਛਾ ਠੀਕ ਹੈ ਜੀ,
ਤੇ ਬਾਕੀ ਬਾਬਾ ਜੀ, ਆਹ ਗਾਣੇ ਸਾਰੀ ਗਰਮੀਆਂ ਬੰਨੇ ਲਾਉਣੀਆਂ ਵਾ, ਵੇਖੋ ਸਫਾਈਆ ਥੱਲਿਓ, ਗਰਮੀਆਂ ਦਾ ਤਿਆਰੀ ਹੁਣ ਤੋਂ ਹੀ।
ਠੀਕ ਹੈ ਜੀ। ਗਰਮੀਆਂ ਦੀ ਤਿਆਰੀ ਹੁਣ ਤੋਂ ਹੀ। ਠੀਕ ਹੈ ਜੀ।
ਹਾਂਜੀ, ਤੇ ਬਾਕੀ ਕੋਈ ਵੀਰ ਭਰਾ ਫੋਨ ਲਾਵੇ, ਖੁੱਲੇ ਮਾਨਤਾਨ ਕਰਾਂਗੇ, ਇੱਥੋਂ ਚੋ ਚਵਾ ਕੇ ਲੈ ਜੇ।
ਤੇ ਠੀਕ ਹੈ ਵੀਰ ਜੀ। ਅੱਛਾ ਠੀਕ ਹੈ ਜੀ,
ਬਾਕੀ ਤੂੰ ਭੂਰ ਦੀ ਛੱਟੇ ਦੀ ਉਹ ਆਪਣੀ ਗਾਰੰਟੀ ਹੋਊਗੀ ਪੂਰੀ ਗਾਵਾਂ ਦੀ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।